ਜਦੋਂ ਫਸਟ ਵਾਟਰ ਬੈਗ ਪਸ਼ੂ ਤੋਂ ਆਉਂਦਾ ਤਾਂ ਆਪਾਂ ਘੱਟ ਤੋਂ ਘੱਟ ਵੀ ਡੇਢ ਤੋਂ ਦੋ ਘੰਟੇ, ਇਸ ਤੋਂ ਵੱਧ ਸਮਾਂ ਵੇਟ ਨਹੀਂ ਕਰਨਾ। ਕਰਕੇ ਮੰਨ ਕੇ ਚੱਲੋ ਵੀ ਛੇ ਇੰਚ ਛੱਡ ਕੇ ਉਸ ਨੂੰ ਟਾਈਟ ਕਰਕੇ ਗੰਢ ਦੇਣੀ ਤਾਂ ਜੋ ਬਲੀਡਿੰਗ ਨਾ ਹੋਵੇ। ਸੋ ਇਹ ਨਿੱਕੀਆਂ ਨਿੱਕੀਆਂ ਬਰੀਕੀਆਂ ਹੁੰਦੀਆਂ, ਇਹਨਾਂ ਸਾਵਧਾਨੀਆਂ ਦਾ ਰੱਖਣਾ ਬਹੁਤ ਜ਼ਰੂਰੀ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਆ ਸਾਰੇ ਸੱਜਣਾਂ ਦਾ? ਉਮੀਦ ਸਾਰੇ ਸੱਜਣ ਦੇ ਸਾਰੇ ਸੱਜਣਾਂ ਦੇ ਪਸ਼ੂ ਠੀਕ ਠਾਕ ਹੋਣਗੇ। ਬਾਕੀ ਸੱਜਣੋ, ਤੁਸੀਂ ਆਪਣੀਆਂ ਪੋਸਟਸ ਦੇਖ ਲਈਆਂ ਸੀਗੀਆਂ ਤੇ ਸੱਜਣਾਂ ਨੇ ਬਹੁਤ ਮੁਬਾਰਕਾਂ ਦਿੱਤੀਆਂ, ਜਿਨ੍ਹਾਂ ਨੇ ਸਾਰੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਪਰਸਨਲ ਤੌਰ 'ਤੇ ਵੀ ਕਾਫੀ ਸੱਜਣਾਂ ਦੇ ਮੈਸੇਜ ਆਏ। ਸੋ ਸੱਜਣੋ, ਚਲੋ ਜਾਨਵਰ ਤਾਂ ਸੂੰਦੇ ਰਹਿੰਦੇ ਆ, ਬਟ ਚਲੋ ਉਹ ਇੱਕ ਵੱਖਰੀ ਖੁਸ਼ੀ ਜਿਹੀ ਪੈਦਾ ਹੁੰਦੀ ਹੈ ਮਨ 'ਚ ਇੱਕ ਵੀ ਚਲੋ ਜਿਹੜੀ ਆਪਣੀ ਕਰਮਾਂ ਵਾਲੀ ਇਹ ਮਲਕੀ ਮੱਝ ਆ, ਜਿਸ ਨੇ ਕਿ ਅੱਜ ਤੋਂ ਦਸ ਮਹੀਨੇ ਪਹਿਲਾਂ ਸਲੈਟਰ ਹਾਊਸ 'ਚ ਜਾ ਕੇ ਇਸ ਦੀ ਜ਼ਿੰਦਗੀ ਖਤਮ ਹੋ ਜਾਣੀ ਸੀ, ਬਟ ਉਹ ਭਗਵਾਨ ਉਸ ਪਰਮਾਤਮਾ ਅਕਾਲ ਪੁਰਖ ਦੀ ਕਿਰਪਾ ਦੇ ਨਾਲ, ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਕਰਮਾਂ ਵਾਲੀ ਨੇ ਕੱਲ੍ਹ ਇੱਕ ਹੋਰ ਜ਼ਿੰਦਗੀ ਨੂੰ ਜਨਮ ਦਿੱਤਾ। ਅਤੇ ਹੈ ਸੱਜਣੋ, ਇਹ ਪਰਮਾਤਮਾ ਹੀ ਕਰਨ ਵਾਲਾ, ਆਪਾਂ ਤਾਂ ਇੱਕ ਜਰੀਆ ਹੁੰਦੇ ਹਾਂ। ਚਲੋ ਮਿਹਨਤ ਕਰਨ ਵਾਲੇ ਹੁੰਦੇ ਹਾਂ ਅਤੇ ਫਲ ਉਹ ਮਿਹਨਤ ਨੂੰ ਲਗਾਉਂਦਾ ਅਕਾਲ ਪੁਰਖ ਪਰਮਾਤਮਾ। ਮਿਹਨਤ ਆਪਣੀ ਸੱਚੇ ਦਿਲੋਂ ਹੋਣੀ ਚਾਹੀਦੀ ਆ, ਸ਼ਿੱਦਤ ਨਾਲ ਮਿਹਨਤ ਕੀਤੀ ਹੋਣੀ ਚਾਹੀਦੀ ਅਤੇ ਫਲ ਜ਼ਰੂਰ ਮਿਲਦਾ। ਬਾਕੀ ਸੱਜਣੋ, ਫੀਮੇਲ ਕਾਫ ਨੂੰ ਇਸਨੇ ਜਨਮ ਦਿੱਤਾ। ਬਾਕੀ ਜਿਹੜੀ ਕਾਫ ਬੜੀ ਕੁਆਲਿਟੀ ਦੀ ਆਈ ਹੈ ਸੱਜਣੋ। ਆਪਾਂ ਅੱਗੇ ਵੀ ਗੱਲ ਕੀਤੀ ਸੀ ਵੀ ਇਸ ਦਾ ਆਪਾਂ ਨੂੰ ਐਗਜ਼ੈਕਟਲੀ ਸੀਮਨ ਦਾ ਨਹੀਂ ਪਤਾ, ਬਟ ਇੰਨਾ ਆਪਾਂ ਕਹਿ ਸਕਦੇ ਹਾਂ ਵੀ ਜੋ ਕਰਮਵੀਰ ਸੁਨਾਰੀਆ ਦੀ ਬਰੀਡਿੰਗ ਫਾਰਮ ਆ ਸੁਨਾਰੀਆ ਦੇ ਵਿੱਚ, ਉਹਨਾਂ ਦੇ ਕਿਸੇ ਇੱਕ ਝੋਟੇ ਦੇ ਇਸਦਾ ਸੀਮਨ ਲੱਗਿਆ ਸੀ ਮੱਝ ਦੇ, ਅਤੇ ਉਹਨਾਂ ਦੇ ਕਿਸੇ ਇੱਕ ਬੁੱਲ ਦੀ ਇਹ ਕੱਟੀ ਆ ਅਤੇ ਕੱਟੀ ਬਹੁਤ ਹੀ ਚੰਗੀ ਆਈ ਆ ਸੱਜਣੋ। ਬਾਕੀ ਆਪਾਂ ਜਦੋਂ ਇਹ ਖੜ੍ਹੀ ਖੁੜੀ ਹੋਣ ਲੱਗ ਗਈ ਨਾ ਚੰਗੀ ਤਰ੍ਹਾਂ, ਹੁਣ ਇਹ ਦੁੱਧ ਦੁੱਧ ਪੀਣ ਕਰਕੇ ਮਸਤ ਹੋਈ ਪਈ ਆ ਇਸ ਟਾਈਮ। ਸੋ ਉਦੋਂ ਜ਼ਰੂਰ ਆਪਾਂ ਪਾਵਾਂਗੇ ਸੱਜਣਾਂ ਨੂੰ ਇਸ ਦੀਆਂ ਪੋਸਟਾਂ ਤੇ ਵੀਡੀਓਜ਼ ਬਣਾ ਕੇ ਦਿਖਾਵਾਂਗੇ। ਕਾਫੀ ਚੰਗੀ ਕੁਆਲਿਟੀ ਦੀ ਆਈ ਸੱਜਣੋ ਕੱਟੀ। ਅਤੇ ਬਾਕੀ ਅੱਜ ਦੀ ਆਪਣੀ ਜੋ ਵੀਡੀਓ ਬਣਾਉਣ ਦਾ ਮੇਨ ਮਕਸਦ ਇਹੀ ਹੈ ਵੀ ਜਦੋਂ ਆਪਣਾ ਪਸ਼ੂ ਤਾਜ਼ਾ ਸੂੰਦਾ ਅਤੇ ਜਾਂ ਜਦੋਂ ਪਸ਼ੂ ਆਪਣਾ delivery ਦਿੰਦਾ, ਉਦੋਂ ਆਪਾਂ ਕਿਸ ਕਿਸ ਗੱਲਾਂ ਦੀਆਂ ਸਾਵਧਾਨੀਆਂ ਰੱਖਣੀਆਂ ਜ਼ਰੂਰੀ ਹੁੰਦੀਆਂ। ਫਸਟ ਆਫ ਆਲ ਆ ਸੱਜਣੋ, ਜਦੋਂ ਫਸਟ ਵਾਟਰ ਬੈਗ ਪਸ਼ੂ ਦਾ ਤਾਂ ਆਪਾਂ ਘੱਟ ਤੋਂ ਘੱਟ ਵੀ ਡੇਢ ਤੋਂ ਦੋ ਘੰਟੇ, ਇਸ ਤੋਂ ਵੱਧ ਸਮਾਂ ਵੇਟ ਨਹੀਂ ਕਰਨਾ। ਸੋ ਆਪਣੇ ਨਾਲ ਵੀ ਇਸ ਤਰ੍ਹਾਂ ਹੀ ਹੋਇਆ ਸੀਗਾ, ਫਸਟ ਵਾਟਰ ਬੈਗ ਆਉਣ ਤੋਂ ਬਾਅਦ ਆਪਾਂ ਡੇਢ ਕੁ ਘੰਟਾ ਇਸ ਦੀ ਵੇਟ ਕੀਤੀ ਸੀ। ਸੋ ਬੱਚਾ, ਉਸ ਦੀਆਂ ਖੁਰੜੀਆਂ ਜਾਂ ਪੈਰ ਨਹੀਂ ਆਏ ਸੀਗੇ। ਉਸ ਤੋਂ ਬਾਅਦ ਚਲੋ ਆਪਾਂ ਡਾਕਟਰ ਸਾਹਿਬ ਨੂੰ ਸੱਦਿਆ ਅਤੇ ਹਾਲਾਂਕਿ ਡਾਕਟਰ ਸਾਹਿਬ ਆਪਣੇ ਮੇਰੇ ਵੱਡੇ ਬ੍ਰਦਰ ਹੀ ਹੈਗੇ ਆ, ਡਾਕਟਰੀ ਦਾ ਕੰਮ ਕਰਦੇ ਆ ਉਹ। ਸੋ ਚੈੱਕ ਕੀਤਾ ਤਾਂ ਉਹ ਜਿਹੜੀਆਂ ਇਸਦੀਆਂ ਖੁਰੜੀਆਂ ਸੀ ਉਹ ਉੱਪਰ ਉੱਪਰ ਨੂੰ ਮੁੜੀਆਂ ਹੋਈਆਂ ਸੀ, ਜਿਹਦੇ ਕਰਕੇ ਮੱਝ ਜ਼ੋਰ ਲਗਾਉਂਦੀ ਸੀ ਬਟ ਬੱਚਾ ਬਾਹਰ ਨਹੀਂ ਸੀ ਆ ਰਿਹਾ। ਬਾਕੀ ਪੋਜੀਸ਼ਨ ਬਿਲਕੁਲ ਨੋਰਮਲ ਸੀਗੀ ਬੱਚੇ ਦੀ। ਸੋ ਉਸ ਤੋਂ ਬਾਅਦ ਇਸਨੇ delivery ਦਿੱਤੀ ਨੋਰਮਲੀ। ਥੋੜ੍ਹੀ ਜਦੋਂ ਦਿੱਕਤ ਆਈ ਸੀ ਜਦੋਂ ਖੁਰੜੀਆਂ ਇਸ ਦੀਆਂ ਤਾਂ ਹੋਈਆਂ ਸੀਗੀਆਂ। ਸੋ ਇਹ ਕਹਿਣ ਦਾ ਮੇਰਾ ਮਕਸਦ ਇਹ ਹੈ ਸੱਜਣੋ ਵੀ ਜਦੋਂ ਪਸ਼ੂ ਦਾ ਫਸਟ ਵਾਟਰ ਬੈਗ ਹੋ ਜਾਂਦਾ ਤਾਂ ਉਦੋਂ ਆਪਾਂ ਨੂੰ ਜ਼ਿਆਦਾ ਕਾਹਲੀ ਵੀ ਨਹੀਂ ਕਰਨੀ ਚਾਹੀਦੀ ਅਤੇ ਜ਼ਿਆਦਾ ਪੇਸ਼ੈਂਸ ਵੀ ਨਹੀਂ ਰੱਖਣਾ ਚਾਹੀਦਾ, ਕਿਉਂਕਿ ਇਹ ਇਹ ਜਿਹੜੀ ਕੰਡੀਸ਼ਨ ਹੁੰਦੀ ਹੈ, ਕਾਫੀ ਜ਼ਿਆਦਾ ਸੀਰੀਅਸ ਹੁੰਦੀ, ਪਸ਼ੂ ਨੂੰ ਇਸ 'ਤੇ ਮੌਕੇ 'ਤੇ ਕੰਟਰੋਲ ਕਰਨਾ ਬਹੁਤ ਜ਼ਰੂਰੀ ਹੁੰਦਾ। ਜੇਕਰ ਆਪਾਂ ਜ਼ਿਆਦਾ ਸਮਾਂ ਵੇਟ ਕਰਦੇ ਤਾਂ ਬੱਚੇ ਨੂੰ ਅੰਦਰ ਕੋਈ ਵੀ ਦਿੱਕਤ ਆ ਸਕਦੀ। ਅਤੇ ਇੱਕ ਜਦੋਂ ਬੱਚਾ ਬਾਹਰ ਆਉਂਦਾ, ਜਦੋਂ ਪਸ਼ੂ ਦਾ ਅੱਧਾ ਬੱਚਾ ਬਾਹਰ ਆਉਂਦਾ ਸੱਜਣੋ ਕਾਫ, ਤਾਂ ਉਸਦੇ ਆਪਾਂ ਮੂੰਹ 'ਚ, ਨੱਕ 'ਚ ਚੰਗੀ ਤਰ੍ਹਾਂ ਉਂਗਲਾਂ ਮਾਰਨੀਆਂ ਤਾਂ ਜੋ ਉਸਦੇ ਫਲੂਇਡ ਅੰਦਰ ਕਿਸੇ ਵੀ ਤਰ੍ਹਾਂ ਦਾ ਨਾ ਰਵੇ, ਕਿਉਂਕਿ ਜਦੋਂ ਪ ਬੱਚਾ ਬਾਹਰ ਆ ਜਾਂਦਾ ਉਸ ਤੋਂ ਬਾਅਦ ਚੱਕਣ ਦੇ ਵਿੱਚ ਮੁਸ਼ਕਿਲ ਆਉਂਦੀ, ਜਿਹਦੇ ਕਰਕੇ ਜੇਕਰ ਬੱਚੇ ਦੇ ਪੇਟ 'ਚ ਪਾਣੀ ਰਹਿ ਜਾਂਦਾ ਤਾਂ ਉਸ ਦੇ ਨਾਲ ਵੀ ਮੁਸ਼ਕਿਲ ਆਉਣ ਦਾ ਅਤੇ ਕਾਫ ਦੀ ਡੈਥ ਹੋਣ ਦਾ ਚਾਂਸਸ ਵੱਧ ਜਾਂਦੇ ਆ। ਸੋ ਉਸ ਤੋਂ ਬਾਅਦ ਜਿਹੜਾ ਤੀਜੇ ਨੰਬਰ 'ਤੇ ਆ ਜਾਂਦਾ ਮੇਨ ਅਤੇ ਮੁੱਖ ਟੋਪਿਕ ਆ ਸੱਜਣੋ, ਉਹ ਹੈ ਜੋ ਕਾਫ ਆਪਣਾ ਮੱਝ ਨੇ ਕੋਈ ਵੀ ਬੱਚੇ ਨੂੰ ਜਨਮ ਦਿੱਤਾ ਤਾਂ ਉਸ ਦਾ ਜੋ ਨਾੜੂਆ ਉਸ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇੱਕ ਸੂਤੀ ਧਾਗੇ ਦੇ ਨਾਲ ਟਾਈਟ ਕਰਕੇ, ਮੰਨ ਕੇ ਚੱਲੋ ਵੀ ਛੇ ਇੰਚ ਛੱਡ ਕੇ ਉਸ ਨੂੰ ਟਾਈਟ ਕਰਕੇ ਗੰਢ ਦੇਣੀ ਤਾਂ ਜੋ ਬਲੀਡਿੰਗ ਨਾ ਹੋਵੇ। ਸੋ ਇਹ ਨਿੱਕੀਆਂ ਨਿੱਕੀਆਂ ਬਰੀਕੀਆਂ ਹੁੰਦੀਆਂ, ਇਹਨਾਂ ਸਾਵਧਾਨੀਆਂ ਦਾ ਰੱਖਣਾ ਬਹੁਤ ਜ਼ਰੂਰੀ ਆ, ਕਿਉਂਕਿ ਇਹ ਜੋ ਆਪਣੀ ਫੀਮੇਲ ਸੀ ਸੱਜਣੋ, ਇਸ ਦੇ ਵੀ ਬਲੀਡਿੰਗ ਹੋ ਰਹੀ ਸੀ ਕਾਫੀ। ਹਾਲਾਂਕਿ ਹੋਰ ਕੰਮਾਂ 'ਚ ਹੋਰ ਚੱਕਰ 'ਚ ਉਲਝ ਕਰਕੇ ਧਿਆਨ ਨਹੀਂ ਦਿੱਤਾ ਗਿਆ, ਜਦੋਂ ਧਿਆਨ ਦਿੱਤਾ ਤਾਂ ਬਲੀਡਿੰਗ ਹੋ ਰਹੀ ਸੀ ਅਤੇ ਨਾਲ ਦੀ ਨਾਲ ਆਪਾਂ ਐਗਜ਼ੈਕਟਲੀ ਨਾਲ ਦੀ ਨਾਲ ਹੀ ਆਪਾਂ ਇਸ ਦੇ ਗੰਢ ਦੇ ਕੇ ਚੰਗੀ ਤਰ੍ਹਾਂ ਸੂਤੀ ਧਾਗਾ ਜਿਹੜਾ ਹੁੰਦਾ ਉਸ ਦੇ ਨਾਲ ਗੰਢ ਬੰਨ੍ਹ ਕੇ ਅਤੇ ਬਲੀਡਿੰਗ ਹੋਣੀ ਬੰਦ ਹੋ ਗਈ ਸੀ। ਜਿਹਦੇ ਜੇਕਰ ਬਲੀਡਿੰਗ ਹੁੰਦੀ ਰਹਿੰਦੀ ਸੱਜਣੋ ਤਾਂ ਉਸ ਦੇ ਨਾਲ ਨੁਕਸਾਨ ਹੋ ਜਾਂਦਾ ਕਾਫ ਦਾ। ਸੋ ਇਹ ਬਰੀਕ ਬਰੀਕ ਗੱਲਾਂ ਹੁੰਦੀਆਂ ਸੱਜਣੋ ਪਸ਼ੂ ਪਾਲਣ ਦੇ ਕਿੱਤੇ 'ਚ, ਜਿਹੜੀਆਂ ਕਿ ਆਪਾਂ ਨੂੰ ਪ੍ਰੈਕਟੀਕਲੀ ਕਰਨ ਤੋਂ ਬਾਅਦ ਹੀ ਸਮਝ ਆਉਂਦੀਆਂ। ਸੋ ਇੱਕ ਜਦੋਂ ਪਸ਼ੂ ਆਪਣਾ ਸੂੰਜਾ ਤਾਜ਼ਾ ਸੂ ਪੈਂਦਾ, ਉਸ ਤੋਂ ਬਾਅਦ ਜਿਹੜਾ ਜੇਰ ਲਈ ਆਪਾਂ ਨੂੰ ਮੇਰੇ ਹਿਸਾਬ ਦੇ ਨਾਲ ਸੱਜਣੋ ਇੱਕ ਚਲੋ ਜੇਰ ਦੀ ਵੀ ਮੇਨ ਟੋਪਿਕ ਬਣ ਜਾਂਦਾ। ਸੋ ਮੈਂ ਇਸ ਸੰਬੰਧ ਵਿੱਚ ਜ਼ਿਆਦਾ ਤੁਹਾਨੂੰ ਕਹਾਂ ਵੀ ਮੈਂ ਕਿਸੇ ਵੀ ਮੈਡੀਸਨ ਦੀ ਪ੍ਰਮੋਸ਼ਨ ਨਹੀਂ ਕਰੂੰਗਾ। ਬਾਕੀ ਸੱਜਣੋ ਜ਼ਰੂਰਤ ਪੈ ਸਕਦੀ ਮੈਡੀਸਨ ਦੀ, ਹਾਲਾਂਕਿ ਇਸ ਵਾਰ ਆਪਾਂ ਨੂੰ ਜੋ ਪਸ਼ੂ ਨੂੰ ਪ੍ਰੋਲੈਪਸ ਦੀ ਸਮੱਸਿਆ ਆਈ ਸੀ ਆਪਣੀ ਮਲਕੀ ਮੱਝ ਨੂੰ, ਸੋ ਉਸ ਲਈ ਵੀ ਆਪਾਂ ਨੂੰ ਚਾਹੀਦਾ ਵੀ ਮੈਡੀਸਨ ਨਾ ਵਰਤਦੇ, ਪਰ ਚਲੋ ਕਿਤੇ ਨਾ ਕਿਤੇ ਸਟੇਜ ਆ ਜਾਂਦੀ, ਜ਼ਰੂਰਤ ਪੈ ਜਾਂਦੀ ਆ। ਗੱਲ ਆਪਾਂ ਕਰੀਏ ਭਾਰ ਦੀ, ਸੌਰੀ ਸੱਜਣੋ, ਗੱਲ ਕਰੀਏ ਜੇਰ ਦੀ। ਸੂਣ ਤੋਂ ਬਾਅਦ ਪਸ਼ੂ ਦੀ ਜੇਰ, ਜੇਕਰ ਪਸ਼ੂ ਦੀ delivery ਨਾਰਮਲ ਹੋਈ ਹੋਊਗੀ ਸੱਜਣੋ, ਤੇ ਮੇਰੇ ਹਿਸਾਬ ਦੇ ਨਾਲ ਟਰਾਂਜੀਸ਼ਨ ਪੀਰੀਅਡ ਆਪਾਂ ਪਸ਼ੂ ਦਾ ਚੰਗੀ ਤਰ੍ਹਾਂ ਕੇਅਰ ਕੀਤੀ ਹੋਊਗੀ ਉਸ ਪੀਰੀਅਡ ਦੇ ਵਿੱਚ, ਤਾਂ ਜੇਰ ਦੀ ਸਮੱਸਿਆ ਨਹੀਂ ਆਊਗੀ ਪਸ਼ੂ ਨੂੰ, ਕਿਉਂਕਿ ਜੋ ਡਿਕੇਡ ਆ ਉਸ ਨੂੰ ਮੇਨਟੇਨ ਟਰਾਂਜੀਸ਼ਨ ਫੀਡ ਕਰ ਦਿੰਦੀ ਆ, ਜਿਹਦੇ ਕਰਕੇ ਅਜਿਹੀਆਂ ਦਿੱਕਤਾਂ ਨਹੀਂ ਆਉਂਦੀਆਂ। ਬਾਕੀ ਚਲੋ ਕੁਦਰਤੀ ਜੇਕਰ ਕੋਈ ਦਿੱਕਤ ਆਉਂਦੀ ਤਾਂ ਆਪਾਂ ਮੈਡੀਸਨ ਦੇ ਸਕਦੇ। ਬਾਕੀ ਜੋ ਮੇਰਾ ਪਰਸਨਲ ਐਕਸਪੀਰੀਅੰਸ ਆ ਆਪਣੇ ਪਸ਼ੂ ਪਾਲਣ ਦੇ ਕਿੱਤੇ ਸੰਬੰਧੀ, ਉਹ ਇਹ ਆ ਵੀ ਜਦੋਂ ਪਸ਼ੂ ਤਾਜ਼ਾ ਸੂ ਪੈਂਦਾ, ਜਿੰਨੀ ਛੇਤੀ ਆਪਾਂ ਕਾਫ ਨੂੰ ਪਹਿਲਾਂ ਦੁੱਧ ਚੁੰਘਾ ਸਕਦੇ ਹਾਂ, ਉਨਾ ਹੀ ਜ਼ਿਆਦਾ ਉਹ ਬੈਨੀਫਿਟ ਹੋਊਗਾ, ਮੱਝ ਲਈ ਵੀ ਬੈਨੀਫਿਟ ਹੋਊਗਾ ਅਤੇ ਜੋ ਕਾਫ ਉਸ ਲਈ ਵੀ, ਕਿਉਂਕਿ ਇਸ ਦੇ ਵਿੱਚ ਜੋ ਵਿਟਾਮਿਨਸ ਅਤੇ ਮਿਨਰਲਸ ਭਰਪੂਰ ਮਾਤਰਾ ਦੇ ਵਿੱਚ ਪਾਏ ਜਾਂਦੇ ਸੱਜਣੋ, ਜਿਹੜਾ ਕਿ ਕਾਫ ਦੀ ਇਮਿਊਨਿਟੀ ਨੂੰ ਸਟਰੋਂਗ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਵੱਡਾ ਯੋਗਦਾਨ ਅਦਾ ਕਰਦੇ ਆ। ਦੂਸਰੇ ਪਾਸੇ ਗੱਲ ਕਰੀਏ, ਜਦੋਂ ਜਿੰਨੀ ਛੇਤੀ ਆਪਾਂ ਮੱਝ ਦਾ ਦੁੱਧ ਚੋਵਾਂਗੇ, ਉਨੀ ਛੇਤੀ ਜੋ ਪਸ਼ੂ ਦੇ ਮਾਇੰਡ ਦੇ ਵਿੱਚ ਆਕਸੀਟੋਸਿਨ ਹਾਰਮੋਨ ਰਿਲੀਜ਼ ਹੁੰਦਾ, ਜਿਹਦੇ ਕਰਕੇ ਯੂਟਰਸ ਦੇ ਵਿੱਚ ਹਲਚਲ ਹੁੰਦੀ ਆ, ਉਸ ਦੇ ਨਾਲ ਹੀ ਪਸ਼ੂ ਦੀ ਜੇਰ ਦੀ ਜਿਹੜੀ ਜੇਰ ਘੱਟ ਸਮੇਂ ਵਿੱਚ ਪੈ ਜਾਂਦੀ ਹੈ। ਸੋ ਕਹਿਣ ਦਾ ਮਕਸਦ ਇਹ ਵੀ ਜਿੰਨੀ ਛੇਤੀ ਆਪਾਂ ਘੰਟੇ ਘੰਟੇ ਬਾਅਦ ਕਾਫ ਨੂੰ ਦੁੱਧ ਚੁੰਘਾਈਏ, ਤਾਂ ਨਾਲੇ ਤਾਂ ਕਾਫ ਪ੍ਰੋਪਰ ਤਰੀਕੇ ਨਾਲ ਉਸਨੂੰ ਜਿਹੜੀ ਇਨਵਾਇਰਮੈਂਟ ਆ, ਕੋਲੈਸਟਰੋਲ 'ਤੇ ਜ਼ਰੂਰੀ ਹੈ ਜਿਹੜਾ ਆਪਾਂ ਨੂੰ ਕਾਫ ਨੂੰ ਦੇਣਾ, ਉਸ ਦੀ ਪੂਰਤੀ ਹੁੰਦੀ ਹੈ। ਦੂਸਰੇ ਪਾਸੇ ਜਿਹੜਾ ਪਸ਼ੂ ਜੇਰ ਛੇਤੀ ਪਾਉਂਦਾ। ਸੱਜਣੋ, ਤੁਸੀਂ ਐਕਸਪੀਰੀਅੰਸ ਕਰਕੇ ਦੇਖ ਲਿਆ ਜੇ, ਘੰਟੇ ਘੰਟੇ ਬਾਅਦ ਪਿਆਇਆ ਹੋਇਆ ਕਟਰੂ ਨੂੰ ਜਿਹੜਾ ਆਪਾਂ ਬੌਲਾ, ਉਸ ਦੇ ਨਾਲ ਪਸ਼ੂ ਦੀ ਜੇਰ ਵੀ ਜਲਦੀ ਪਊਗੀ ਅਤੇ ਪ੍ਰੋਪਰ ਤਰੀਕੇ ਨਾਲ ਪਊ, ਜੇਕਰ ਪਸ਼ੂ ਦੀ delivery ਨਾਰਮਲ ਹੋਈ ਹੋਊਗੀ। ਇਹ ਇੱਕ ਮੇਨ ਆ ਸੱਜਣੋ, ਜੇਕਰ delivery ਨਾਰਮਲ ਹੋਈ ਹੋਊਗੀ ਤਾਂ ਜੇਰ ਦੀ ਸਮੱਸਿਆ ਨਹੀਂ ਆਊ ਮੇਰੇ ਹਿਸਾਬ ਦੇ ਨਾਲ। ਅਤੇ ਇੱਕ ਆਪਾਂ ਪਸ਼ੂ ਦੀ ਟਰਾਂਜੀਸ਼ਨ ਪੀਰੀਅਡ ਦੇ ਵਿੱਚ ਸਾਂਭ ਸੰਭਾਲ ਕਿਸ ਤਰ੍ਹਾਂ ਕੀਤੀ ਆ। ਸੋ ਇਸੇ ਲਈ ਕਿਹਾ ਜਾਂਦਾ ਵੀ ਸੂਣ ਤੋਂ ਪਹਿਲਾਂ ਪਸ਼ੂ ਦੀ ਸਾਂਭ ਸੰਭਾਲ ਪ੍ਰੋਪਰ ਤਰੀਕੇ ਨਾਲ ਕਰਨਾ ਬਹੁਤ ਜ਼ਰੂਰੀ ਆ। ਬਾਕੀ ਸੱਜਣੋ, ਕਿਸਮਤ ਦੇ ਵਿੱਚ ਜਿਸ ਤਰ੍ਹਾਂ ਵਾਧ ਘੱਟ ਲਿਖੀ ਹੁੰਦੀ ਆ, ਉਹ ਚੱਲਦੀ ਰਹਿੰਦੀ ਆ। ਅਤੇ ਬਾਕੀ ਆਪਾਂ ਹੁਣ ਸੱਜਣਾਂ ਨੂੰ ਇਹ ਪੁੱਛਣਾ ਚਾਹੁੰਦੇ ਵੀ ਆਪਣੀ ਇਸ ਫੀਮੇਲ ਕਾਫ ਦਾ ਆਪਾਂ ਨਾਮਕਰਨ ਕੀ ਕਰਨਾ ਸੱਜਣੋ, ਇਹ ਤੁਸੀਂ ਕਮੈਂਟ ਕਰਕੇ ਦੱਸਿਆ ਜੀ। ਸੋ ਸੱਜਣ ਕਾਫੀ ਇਸ ਚੀਜ਼ ਦੇ ਸ਼ਾਇਦ ਹੱਸਣ ਵੀ ਵੀ ਇਹ ਨਾਮ ਕਿਉਂ ਰੱਖੀ ਜਾਂਦੇ। ਸੱਜਣੋ, ਇਸ ਦਾ ਜੋ ਤੁਸੀਂ ਸੋਚ ਰਹੇ ਹੋ ਉਹ ਮੋਟਿਵ ਨਹੀਂ ਹੈਗਾ ਵੀ ਨਾਮ ਆਪਾਂ ਕਿਉਂ ਰੱਖਦੇ। ਇਸ ਦਾ ਮੇਨ ਮੋਟਿਵ ਨਾਮਕਰਨ ਦਾ ਇਹ ਆ, ਆਉਣ ਵਾਲੇ ਸਮੇਂ ਵਿੱਚ ਸੱਜਣੋ ਆਪਣਾ ਕਨਸੈਪਟ ਆ ਬਰੀਡਿੰਗ ਦਾ, ਆਉਣ ਵਾਲੇ ਸਮੇਂ ਵਿੱਚ ਜਿਹੜੇ ਜਿਹੜੇ ਆਪਣੇ ਕਾਫ ਦੇ ਨਾਮ ਰੱਖੇ ਹੋਏ ਆ, ਜਿਵੇਂ ਵੀ ਉਹ ਪ੍ਰੋਡਕਸ਼ਨ 'ਤੇ ਦੇਣਗੇ ਆਪਾਂ ਨੂੰ, ਜਿਸ ਤਰ੍ਹਾਂ ਆਊਟਪੁੱਟ ਦੇਣਗੇ, ਉਹ ਤੁਹਾਨੂੰ ਆਪਾਂ ਰੂਬਰੂ ਕਰਕੇ ਤੁਹਾਨੂੰ ਦਿਖਾਵਾਂਗੇ, ਕਿਉਂਕਿ ਤੁਸੀਂ ਆਪਣੇ ਇਸ ਜਰੀਏ ਨਾਲ ਜੁੜ ਚੁੱਕੇ ਹੋ ਹੁਣ ਅਤੇ ਆਪਣਾ ਸਾਰੀ ਜ਼ਿੰਦਗੀ ਸੱਜਣੋ ਇਸ ਕੰਮ ਦੇ ਸੰਬੰਧੀ ਆਪਾਂ ਬਤੀਤ ਕਰਨੀ ਆ। ਸੋ ਜਿਸ ਤਰ੍ਹਾਂ ਨਤੀਜੇ ਮਿਲਣਗੇ ਉਹ ਤੁਹਾਡੇ ਰੂਬਰੂ ਆਪਾਂ ਕਰਾਂਗੇ। ਹਾਲਾਂਕਿ ਆਪਾਂ ਨੂੰ ਐਗਜ਼ੈਕਟਲੀ ਇਸ ਦੇ ਫਾਦਰ ਸਾਈਡ ਆਪਾਂ ਨੂੰ ਨਹੀਂ ਪਤਾ, ਸੋ ਆਪਾਂ ਐਗਜ਼ੈਕਟਲੀ ਕਹਿਣਾ ਵੀ ਨਹੀਂ ਚਾਹੁੰਦੇ, ਬਟ ਇੰਨਾ ਆਪਾਂ ਕਹਿ ਸਕਦੇ ਵੀ ਹੈ ਇਹ ਸੱਜਣੋ ਕਰਮਵੀਰ ਸੁਨਾਰੀਆ ਦੇ ਬਰੀਡਿੰਗ ਫਾਰਮ ਦੀ ਕਿਸੇ ਇੱਕ ਬੁੱਲ ਦਾ ਹੀ ਕਾਫ ਆ ਇਹ। ਬਾਕੀ ਚੰਗੀ ਆ ਫੀਮੇਲ ਸੱਜਣੋ, ਅਤੇ ਕੋਸ਼ਿਸ਼ ਕਰਾਂਗੇ, ਮਿਹਨਤ ਕਰਾਂਗੇ ਇਸ 'ਤੇ ਚੰਗੀ। ਬਾਕੀ ਚਲੋ ਜਿਸ ਤਰ੍ਹਾਂ ਪਰਮਾਤਮਾ ਨੇ ਚਾਹਿਆ ਉਸ ਤਰ੍ਹਾਂ ਹੋਊਗਾ। ਬਾਕੀ ਸੱਜਣਾ ਨੇ ਕਮੈਂਟ ਕਰਕੇ ਨਾਮ ਬਾਰੇ ਸੱਜਣੋ ਜ਼ਰੂਰ ਦੱਸਿਆ ਜੀ ਵੀ ਕੀ ਰੱਖੀਏ। ਸੋ ਮੇਰੇ ਦਿਮਾਗ 'ਚ ਦੋ ਤਿੰਨ ਨਾਮ ਚੱਲ ਰਹੇ ਆ, ਸੋ ਜੇ ਨਹੀਂ ਤਾਂ ਫਿਰ ਮੈਂ ਉਹਨਾਂ ਵਿੱਚ ਇੱਕ ਨਾਮ ਆਪਾਂ ਇਸ ਦਾ ਜ਼ਰੂਰ ਚੂਜ਼ ਕਰਾਂਗੇ। ਸੋ ਅੱਜ ਦੀ ਵੀਡੀਓ ਸੀ ਆਪਣੀ ਸੱਜਣੋ ਪਸ਼ੂ ਨੂੰ ਪਸ਼ੂ ਦੇ ਸੂਣ ਸਮੇਂ ਰੱਖਣ ਵਾਲੀਆਂ ਸਾਵਧਾਨੀਆਂ। ਜਿੰਨੀ ਕੁ ਜਾਣਕਾਰੀ ਹੁੰਦੀ ਸੱਜਣੋ ਆਪਾਂ ਟਾਈਮ ਟੂ ਟਾਈਮ ਤੁਹਾਡੇ ਨਾਲ ਸਾਂਝੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੂਸਰੇ ਪਾਸੇ ਸੱਜਣਾ ਤੋਂ ਮਾਫੀ ਚਾਹੁੰਦੇ ਸੱਜਣੋ ਵੀ ਆਪਾਂ ਲਾਈਵ delivery ਆਪਣੇ ਪਸ਼ੂ ਦੀ ਕਿਸੇ ਦੀ ਨਹੀਂ ਦਿਖਾ ਸਕੇ। ਉਸ ਦਾ ਰੀਜ਼ਨ ਬਿਹਾਈਂਡ ਦਾ ਸੈਂਸ ਇਹੀ ਹੈ, ਤੁਸੀਂ ਜਾਣਦੇ ਹੋ ਵੀ ਮੈਂ ਸੱਜਣੋ ਇਕੱਲਾ ਹੀ ਹਾਂ, ਜਿਹਦੇ ਕਰਕੇ ਕੈਮਰਾਮੈਨ ਆਪਣੇ ਕੋਲ ਹੈ ਨਹੀਂ। ਜੇਕਰ ਕੈਮਰਾਮੈਨ ਆਪਣੇ ਕੋਲ ਹੋਏ ਤਾਂ ਆਪਾਂ ਸਾਰਾ ਕੁਝ ਤੁਹਾਨੂੰ ਲਾਈਵ ਦਿਖਾਈਏ, ਪ੍ਰੈਕਟੀਕਲੀ ਵੀਡੀਓ ਸਾਰੀਆਂ ਆਪਾਂ ਦਿਖਾਈਏ। ਸੋ ਉਸ ਦਾ ਕਾਰਨ ਇਹੀ ਹੈ। ਚਲੋ ਇਸੇ ਲਈ ਮੈਂ ਆਪਣੇ ਜਿੰਨਾ ਕੁ ਮੈਨੂੰ ਤਜਰਬਾ ਹੁੰਦਾ, ਮੈਂ ਬੋਲ ਕੇ ਦੱਸਣ ਦੀ ਕੋਸ਼ਿਸ਼ ਕਰਦਾ ਹੁੰਦਾ। ਬਾਕੀ ਚਲੋ ਕੋਈ ਗੱਲ ਨਹੀਂ, ਜਦੋਂ ਸਮਾਂ ਆਊਗਾ ਆਪਾਂ ਪ੍ਰੈਕਟੀਕਲ ਵੀ ਸਭ ਕੁਝ ਤੁਹਾਨੂੰ ਕਰਕੇ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਅਤੇ ਕੋਸ਼ਿਸ਼ ਤਾਂ ਮੇਰੀ ਇਹੀ ਹੁੰਦੀ ਵੀ ਪ੍ਰੈਕਟੀਕਲ ਕਰਕੇ ਦਿਖਾਇਆ ਜਾਵੇ ਸੱਜਣਾਂ ਨੂੰ। ਚਲੋ ਜੋ ਆਪਾਂ ਪ੍ਰੈਕਟੀਕਲ ਕਰਦੇ ਹਾਂ, ਆਪਾਂ ਵੀਡੀਓ 'ਚ ਦੱਸਣ ਦੀ ਉਹੀ ਐਗਜ਼ੈਕਟਲੀ ਕੋਸ਼ਿਸ਼ ਕਰਦੇ ਹੁੰਦੇ ਹਾਂ। ਬਾਕੀ ਅੱਜ ਦੀ ਵੀਡੀਓ ਆਪਣੀ ਇਹੀ ਸੀਗੀ। ਕਿਵੇਂ ਲੱਗੀ ਵੀਡੀਓ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਬਾਕੀ ਸੱਜਣੋ ਆਪਣੀਆਂ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਨੌਲੇਜੇਬਲ ਤੇ ਵੈਲਿਊਏਬਲ ਵੀਡੀਓ ਆਪਾਂ ਪ੍ਰੋਵਾਈਡ ਕਰਨ ਦਾ ਮੇਨ ਮੋਟਿਵ ਹੁੰਦਾ ਫਾਰਮਰਸ ਵੀਰਾਂ ਦੇ ਲਈ। ਨੋਰਮਲ ਜਿਹੜੇ ਫਾਰਮਰ ਆ ਉਹਨਾਂ ਲਈ ਆਪਾਂ ਵੀਡੀਓ ਬਣਾਉਣ ਦੀ ਆਪਣੀ ਕੋਸ਼ਿਸ਼ ਹੁੰਦੀ ਆ। ਤੇ ਬਾਕੀ ਸੱਜਣੋ ਮਾਲਕੀ ਦੀ ਤਿਆਰੀ ਕਰਨ ਵਾਲੀ ਨੇ ਬਹੁਤ ਵਧੀਆ ਕੀਤੀ ਸੀ, ਤੇ ਹਾਲਾਂਕਿ ਆਪਾਂ ਪੋਸਟ ਵੀ ਵੀਡੀਓ ਵੀ ਪਾਈ ਸੀ ਇਸ ਦੀ, ਬਾਕੀ ਫੋਟੋਆਂ ਵੀ ਆਪਣੇ ਕੋਲ ਹੈਗੀਆਂ, ਜ਼ਰੂਰ ਆਪਾਂ ਉਹ ਵੀ ਅਪਲੋਡ ਕਰਾਂਗੇ ਸੂਣ ਤੋਂ ਪਹਿਲਾਂ। ਸੋ ਕਾਫੀ ਚੰਗੀ ਤਿਆਰੀ, ਬਾਕੀ ਉਮੀਦ ਚੰਗੇ ਦੁੱਧ ਦੀ ਕਰ ਸਕਦੇ ਹਾਂ। ਬਾਕੀ ਚਲੋ ਸਾਂਭ ਸੰਭਾਲ ਤੇ ਕਿਸ ਤਰ੍ਹਾਂ ਇਹ ਇਸ ਦਾ ਖਾਣ ਪੀਣ ਚੱਲੂਗਾ ਉਸ 'ਤੇ ਡਿਪੈਂਡ ਕਰਦਾ। ਅੱਜ ਦੀ ਵੀਡੀਓ ਇੰਨੀ ਕੁ ਸੀ। ਵੀਡੀਓ ਅਖੀਰ ਤੱਕ ਦੇਖਣ ਲਈ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਸੱਜਣਾਂ ਨੂੰ ਰਿਕੁਐਸਟ ਹੈ, ਜਿਹੜੇ ਸੱਜਣ ਫੇਸਬੁੱਕ ਪੇਜ 'ਤੇ ਆਪਣੇ 'ਤੇ ਨਵੇਂ ਆਏ ਆ ਉਹ ਆਪਣੇ ਪੇਜ ਨੂੰ ਫੋਲੋ ਕਰਨਾ ਜੀ। ਜਿਹੜੇ ਸੱਜਣ ਆਪਣੇ YouTube channel 'ਤੇ ਨਵੇਂ ਆਏ ਆ ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ। ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।